ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ! ਸਰਦਾਰ ਲਾਲਜੀਤ ਸਿੰਘ ਜੀ।
ਵਧੀਆ ਹੰਗਾਰਾ ਮਿਲ ਰਿਹਾ ਜੀ ਸਾਰੀ ਸੰਗਤ ਵੱਲੋਂ ਤੇ ਸੰਗਤ ਵੀ ਵੋਟਾਂ ਜਿਹੜੀਆਂ ਵੱਧ ਚੜ੍ਹ ਕੇ ਪਾਊਗੀ, ਕਿਉਂਕਿ ਆਮ ਪਾ- ਪਾਰਟੀ ਨੇ ਬਹੁਤ ਵਧੀਆ ਜਿੱਦਾਂ ਬਿੱਲ ਮਾਫ ਕੀਤੇ, ਹੋਰ ਸੈਸ ਜਿਹੜੇ ਸਾਰੇ ਕੰਮ ਆ ਉਹ ਬਹੁਤ ਵਧੀਆ ਕਰ ਰਹੀ ਹੈ, ਅੱਗੇ ਵੀ ਹੋਰ ਵਧੀਆ ਹੋਣਗੇ। ਲੋਕਾਂ ਨੂੰ ਇਹ ਚਾਹੀਦਾ ਕਿ ਆਮ ਆਦਮੀ ਜਿਹੜੀ ਪਾਰਟੀ ਆ ਬਹੁਤ ਵਧੀਆ ਕੰਮ ਕਰ ਰਹੀ ਆ, ਠੋਕ ਕੇ ਕਰ ਰਹੀ ਆ। ਲੋਕ ਸਾਥ ਦੇਣ ਤਾਂ ਹੋਰ ਵੱਧ ਚੜ੍ਹ ਕੇ ਕੰਮ ਹੋਊਗਾ, ਕੋਈ ਕੰਮ ਦੀ ਕਮੀ ਨਹੀਂ ਰਹੂਗੀ। ਦੇਖੋ ਜੀ, ਉਹ ਤਾਂ ਸਾਰਿਆਂ ਨੂੰ ਪਤਾ ਹੀ ਆ ਜੀ, ਲੋਕਾਂ ਦਾ ਸਹਿਯੋਗ ਰੁਝਾਨ ਜਿਹੜਾ ਸਾਰਾ ਆਮ ਆਮ ਪਾਰਟੀ ਨੂੰ ਹੀ ਹੈ ਜੀ। ਤਿੰਨਾਂ ਦੇ ਤਿੰਨਾਂ ਸੀਟਾਂ ਜਿੱਤਣਗੇ ਜੀ ਸਾਰੀਆਂ। ਬਾਕੀ ਕਿ ਜਿਹੜੇ ਉਹ ਨਿਰਦੋਸ਼ ਸੀਗੇ ਕੇਜਰੀਵਾਲ ਸਾਹਿਬ, ਉਹ ਨਿਰਦੋਸ਼ ਹੋਣ ਦੇ ਹਿਸਾਬ ਦੇ ਮਤਲਬ ਕਿ ਸੁਪਰੀਮ ਕੋਰਟ ਨੇ ਉਹਨਾਂ ਨੂੰ ਰਿਹਾਈ ਦਿੱਤੀ ਆ, ਸਾਰਿਆਂ ਨੂੰ ਪਤਾ ਹੀ ਆ ਨਿਰਦੋਸ਼ ਹੈ ਜੀ। ਉਹਨਾਂ
ਜੀ, ਅਸੀਂ ਤੇ ਲੋਕਾਂ ਨੂੰ ਇਹੋ ਅਪੀਲ ਕਰਾਂਗੇ ਕਿ ਆਪਣੀ ਵੋਟ ਦਾ ਸਹੀ ਮਤ ਦਾ ਦਾਨ ਕਰੋ ਔਰ ਸੋਚ ਸਮਝ ਕੇ ਵੋਟ ਪਾਓ। ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਨੇ, ਦੋ ਸਾਲਾਂ ਦੇ ਕੰਮਾਂ ਦੇ ਵਿੱਚ ਲੋਕ ਸਾਰੇ ਖੁਸ਼ ਨੇ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਆਪਣੇ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਬਹੁਤ ਹੀ ਵਧੀਆ ਇਨਸਾਨ ਨੇ ਔਰ ਆਪਾਂ ਇਹਨਾਂ ਨੂੰ ਪੂਰੀ ਲੀਡ ਨਾਲ ਜਿਤਾ ਕੇ ਭੇਜਾਂਗੇ ਜੀ ਇੱਧਰੋਂ। ਦੇਖੋ ਜੀ, ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਮੋਦੀ ਸਰਕਾਰ ਜੋ ਮਰਜ਼ੀ ਕਰ ਲੇ, ਸੁਪਰੀਮ ਕੋਰਟ ਨੇ ਜਿਹੜਾ ਉਹਨਾਂ ਨੂੰ ਰਿਹਾਈ ਦਿੱਤੀ ਹੈ ਇੱਕ ਜੂਨ ਤੱਕ। ਸੁਪਰੀਮ ਕੋਰਟ ਨੂੰ ਵੀ ਪਤਾ ਲੱਗ ਗਿਆ ਕਿ ਜੇ ਕੇਜਰੀਵਾਲ ਜੀ ਬਿਲਕੁਲ ਨਿਰਦੋਸ਼ ਨੇ।